ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਪਨੀਰ ਦੀ ਮਟਰਾਂ ਵਾਲੀ ਭੁਰਜੀ ਆ ਜਿਹੜੀ ਉਹ ਬਣਾ ਕੇ ਦਿਖਾਵਾਂਗੇ। ਇਹ ਜਿਹੜੇ ਆਪਾਂ paneer bhurji ਦੇ ਵਿੱਚ ਜਦੋਂ ਆਪਾਂ ਮਟਰ ਪਾਉਂਦੇ ਹਾਂ ਤਾਂ ਇਹਦਾ ਜਿਹੜਾ ਟੇਸਟ ਆ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ। ਤੇ ਚਲੋ ਆਪਾਂ ਭੁਰਜੀ ਬਣਾਉਣ ਲਈ ਜਿਹੜਾ ਜਿਹੜਾ ਸਮਾਨ ਲਿੱਤਾ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਪਾਂ ਨੇ ਇਹ 300-350 ਗ੍ਰਾਮ ਪਨੀਰ ਲਿਆ ਤੇ ਨਾਲ ਹੀ ਅੱਧੀ ਕੁ ਕੌਲੀ ਆਪਾਂ ਨੇ ਫਰੈਸ਼ ਹਰੇ ਮਟਰ ਲਿੱਤੇ ਨੇ, ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆ, ਦੋ ਪਿਆਜ਼ ਲਿੱਤੇ ਨੇ ਤੇ 5 ਤੋਂ 7 ਆਪਾਂ ਨੇ ਹਰੀਆਂ ਮਿਰਚਾਂ ਲੈ ਲਈਆਂ ਸੀ ਤੇ ਅੱਧਾ ਇੰਚ ਅਦਰਕ ਦਾ ਟੁਕੜਾ ਵੀ ਆਪਾਂ ਨੇ ਬਰੀਕ ਕੱਟ ਕੇ ਰੱਖ ਲਿਆ। ਤੇ ਹੁਣ ਆਪਾਂ ਇੱਕ ਪਾਸੇ ਗੈਸ ਦੇ ਉੱਪਰ ਕੜਾਹੀ ਆ ਜਿਹੜੀ ਉਹਨੂੰ ਗਰਮ ਹੋਣ ਦੇ ਲਈ ਰੱਖ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਨੇ ਛੋਟੀ 1.5 ਕੁ ਕੜਛੀ ਆ ਜਿਹੜੀ ਰਿਫਾਇੰਡ ਤੇਲ ਦੀ ਪਾ ਲੈਣੀ ਆ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਸਰ੍ਹੋਂ ਦਾ ਤੇਲ ਲੈਣਾ ਚਾਹੋ ਤਾਂ ਉਹ ਵੀ ਲੈ ਸਕਦੇ ਹੋ, ਦੇਸੀ ਘਿਓ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਨਾਲ ਹੀ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਗਿਆ ਸੀ। ਹੁਣ ਆਪਾਂ ਨੇ ਅੱਧਾ ਚਮਚਾ ਇਹਦੇ ਵਿੱਚ ਜੀਰੇ ਦਾ ਪਾ ਲਿਆ ਤੇ ਨਾਲ ਹੀ ਜਿਹੜਾ ਆਪਾਂ ਨੇ ਦੋ ਪਿਆਜ਼ ਕੱਟ ਕੇ ਰੱਖੇ ਹੋਏ ਸੀਗੇ ਉਹ ਆਪਾਂ ਨੇ ਹੁਣ ਪਾਤੇ ਨੇ ਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਗੈਸ ਦੀ ਜਿਹੜੀ ਆਂਚ ਆਪਾਂ ਨੇ ਉਹ ਲੋ ਟੂ ਮੀਡੀਅਮ ਹੀ ਰੱਖਣੀ ਆ ਤਾਂ ਕਿ ਜਿਹੜੇ ਆਪਣੇ ਪਿਆਜ਼ ਨੇ ਹੌਲੀ ਹੌਲੀ ਸੇਕ ਦੇ ਨਾਲ ਵਧੀਆ ਤਰੀਕੇ ਦੇ ਨਾਲ ਭੁੱਜ ਜਾਣ। ਜੇਕਰ ਆਪਾਂ ਗੈਸ ਤੇਜ਼ ਕਰ ਦਾਂਗੇ ਤਾਂ ਪਿਆਜ਼ ਉੱਪਰੋਂ ਜਲ ਜਾਣਗੇ, ਤਾਂ ਜਿਹੜਾ ਇਹਨਾਂ ਦਾ ਜਿਹੜਾ ਕਰੰਚ ਆ ਉਹ ਨਹੀਂ ਆਊਗਾ ਆਪਾਂ ਨੂੰ। ਤੇ ਆਪਾਂ ਨੇ ਹੌਲੀ ਹੌਲੀ ਇਹਨਾਂ ਨੂੰ ਇਸ ਕਰਕੇ ਭੁੰਨਣਾ ਤਾਂ ਕਿ ਹਲਕੇ ਹਲਕੇ ਜਿਹੇ ਇਹ ਬਰਾਊਨ ਹੋ ਜਾਣ। ਤੇ ਦੇਖੋ ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਤੇ ਅਦਰਕ ਆ ਜਿਹੜਾ ਉਹ ਪਾ ਦੇਣਾ। ਤੇ ਹਰੀ ਮਿਰਚ ਅਦਰਕ ਪਾਉਣ ਤੇ ਫਿਰ ਆਪਾਂ ਇਹਨਾਂ ਨੂੰ ਇੱਕ ਵਾਰ ਦੁਬਾਰਾ ਭੁੰਨਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਮਿਰਚਾਂ ਨੇ ਤੇ ਅਦਰਕ ਆ ਇਹ ਵੀ ਆਪਣਾ ਭੁੱਜ ਜਵੇ। ਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਟਮਾਟਰ ਕੱਟ ਕੇ ਰੱਖਿਆ ਹੋਇਆ ਸੀਗਾ ਉਹ ਪਾ ਲੈਣਾ। ਟਮਾਟਰ ਨੂੰ ਵੀ ਆਪਾਂ ਸੌਫਟ ਹੋਣ ਤੱਕ ਪਕਾ ਲੈਣਾ। ਇੱਧਰ ਇੱਕ ਪਾਸੇ ਆਪਾਂ ਨੇ ਆਟਾ ਛਾਣ ਕੇ ਰੱਖਿਆ ਹੋਇਆ ਸੀਗਾ ਉਹ ਵੀ ਗੁੰਨਾ ਲਵਾਂਗੇ, ਜਦੋਂ ਤੱਕ ਆਪਣੀ ਸਬਜ਼ੀ ਆ ਜਿਹੜੀ ਉਹ ਵੀ ਹੌਲੀ ਹੌਲੀ ਤਿਆਰ ਹੋ ਜੂਗੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਪਾ ਲੈਣਾ ਸੇਂਧੇ ਨਮਕ ਦਾ ਤੇ ਪੌਣਾ ਕੁ ਚਮਚ ਆਪਾਂ ਹਲਦੀ ਦਾ ਪਾਵਾਂਗੇ। ਹਲਦੀ ਆ ਜਿਹੜੀ ਤੁਸੀਂ ਵੱਧ ਘੱਟ ਆਪਣੀ ਚੋਇਸ ਨਾਲ ਲੈ ਸਕਦੇ ਹੋ, ਪਰ ਸਾਨੂੰ ਹਲਦੀ ਪਸੰਦ ਆ ਖਾਣੀ ਤਾਂ ਅਸੀਂ ਪਾ ਲੈਂਦੇ ਹੁੰਦੇ ਹਾਂ ਪਨੀਰ ਦੀ ਭੁਰਜੀ 'ਚ। ਕਈ ਲੋਕ ਇਹ ਹਲਦੀ ਪਨੀਰ ਦੀ ਭੁਰਜੀ 'ਚ ਘੱਟ ਪਾਉਂਦੇ ਨੇ।
ਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਵੀ ਐਡ ਕੀਤਾ ਸੀਗਾ ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਥੱਲੇ ਨਾ ਲੱਗਣ ਤੇ ਜਿਹੜੇ ਟਮਾਟਰ ਆ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਦੇਖੋ, ਟਮਾਟਰ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਹਰੇ ਮਟਰ ਰੱਖੇ ਹੋਏ ਸੀਗੇ, ਉਹ ਪਾ ਦਾਂਗੇ। ਹਰੇ ਮਟਰਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਪਕਾਉਣਾ। ਅੱਜ ਕੱਲ੍ਹ ਜਿਹੜੇ ਮਟਰ ਆਉਂਦੇ ਨੇ, ਇਹ ਥੋੜ੍ਹੇ ਜਿਹੇ ਕੱਚੇ ਘੱਟ ਹੁੰਦੇ ਨੇ, ਸੋਫਟ। ਤੇ ਹੁਣ ਆਪਾਂ ਇਹਨਾਂ ਨੂੰ 5 ਤੋਂ 4 ਮਿੰਟ ਢੱਕ ਕੇ ਪਕਾਵਾਂਗੇ ਲੋ ਆਂਚ ਦੇ ਉੱਪਰ। ਤੇ ਜੇਕਰ ਆਪਾਂ ਨੂੰ ਵਿੱਚ ਪਾਣੀ ਦੀ ਜ਼ਰੂਰਤ ਪਈ ਤਾਂ ਆਪਾਂ ਪਾਣੀ ਵੀ ਐਡ ਕਰਾਂਗੇ। ਤੇ ਹੁਣ ਆਪਾਂ ਨੇ ਇਹਨਾਂ ਨੂੰ ਢੱਕ ਕੇ ਰੱਖ ਦੇਣਾ। ਉੱਧਰ ਆਪਾਂ ਨੇ ਆਟਾ ਹੈ ਜਿਹੜਾ ਉਹ ਗੁੰਨ ਲੈਣਾ। 5-7 ਮਿੰਟ ਬਾਅਦ ਆਪਾਂ ਹੁਣ ਇਹਨੂੰ ਚੈੱਕ ਕਰਾਂਗੇ। ਤੇ ਹੁਣ 5-7 ਮਿੰਟ ਬਾਅਦ ਆਪਾਂ ਨੇ ਹੁਣ ਇਹਨਾਂ ਨੂੰ ਚੈੱਕ ਕੀਤਾ। ਉੱਧਰ ਆਪਣਾ ਆਟਾ ਸੀਗਾ, ਉਹ ਵੀ ਗੁੰਨ ਲਿਆ ਆਪਾਂ ਨੇ। ਤੇ ਆਪਣੇ ਜਿਹੜੇ ਹਰੇ ਮਟਰ ਨੇ ਤੇ ਉਹ ਚੰਗੀ ਤਰ੍ਹਾਂ ਹਜੇ ਮੈਨੂੰ ਲੱਗਦਾ ਵੀ ਪੱਕੇ ਨਹੀਂ ਹੋਣਗੇ। ਤੇ ਆਪਾਂ ਇੱਕ ਵਾਰ ਇਹਨਾਂ ਨੂੰ ਚੈੱਕ ਕਰਕੇ ਤੁਹਾਨੂੰ ਦਿਖਾ ਦਾਂਗੇ। ਆਪਣੇ ਟਮਾਟਰ ਨੇ ਜਿਹੜੇ ਉਹ ਵੀ ਹਜੇ ਥੋੜ੍ਹੇ ਜਿਹੇ ਖੜਵੇਂ ਸੀਗੇ, ਕਿਉਂਕਿ ਆਂਚ ਸੀਗੀ ਮੈਂ ਬਿਲਕੁਲ ਸਲੋ ਕੀਤੀ ਹੋਈ ਸੀਗੀ। ਤੇ ਉੱਧਰ ਮੈਂ ਆਟਾ ਵੀ ਗੁੰਨ ਲਿਆ, ਇਸ ਕਰਕੇ ਮੈਂ ਆਂਚ ਵੀ ਘੱਟ ਕਰਤੀ ਸੀ, ਕਿਉਂਕਿ ਭੁਰਜੀ ਬਣਾਉਣ ਨੂੰ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਸੋ ਇਸ ਕਰਕੇ ਜਿਹੜਾ ਪ੍ਰੋਸੈਸ ਆ ਮੈਂ ਹੌਲੀ ਹੌਲੀ ਕੀਤਾ। ਤੇ ਹੁਣ ਆਪਾਂ ਨੇ ਇੱਕ ਵਾਰ ਢੱਕ ਕੇ ਹੋਰ ਰੱਖਤਾ ਸੀਗਾ। ਤੇ ਹੁਣ ਆਪਣਾ ਜਿਹੜਾ ਮਸਾਲਾ ਥੋੜ੍ਹਾ ਜਿਹਾ ਥੱਲੇ ਲੱਗਣਾ ਵੀ ਸਟਾਰਟ ਹੋ ਗਿਆ ਏ। ਤੇ ਮਟਰ ਨੇ ਜਿਹੜੇ ਆਪਣੇ ਹੁਣ ਪੱਕ ਗਏ ਨੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਨੀਰ ਸੀਗਾ ਜਿਹੜਾ, ਉਹਨੂੰ ਮੈਂ ਕੱਦੂਕਸ਼ ਕਰਕੇ ਰੱਖ ਲਿਆ ਸੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਪਨੀਰ ਆ ਜਿਹੜਾ ਉਹ ਪਾ ਲੈਣਾ। ਪਨੀਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਰਚ ਜਾਣ ਪਨੀਰ ਦੇ ਵਿੱਚ। ਮੈਂ ਪਨੀਰ ਨੂੰ ਕੱਦੂਕਸ਼ ਕੀਤਾ, ਤੁਸੀਂ ਇਹਨੂੰ ਹੱਥਾਂ ਦੇ ਨਾਲ ਮੈਸ਼ ਕਰਨਾ ਚਾਹੋ ਤਾਂ ਹੱਥਾਂ ਦੇ ਨਾਲ ਤੋੜ ਕੇ ਵੀ ਕਰ ਸਕਦੇ ਹੋ। ਉਹਦੇ ਵਿੱਚ ਕੀ ਆ ਕਿ ਇਹਦੀਆਂ ਜਿਹੜੀਆਂ ਨੇ ਪਨੀਰ ਦੀਆਂ ਮੋਟੀਆਂ ਮੋਟੀਆਂ ਡਲੀਆਂ ਰਹਿ ਜਾਂਦੀਆਂ ਨੇ। ਸੋ ਇਸ ਕਰਕੇ ਜਿਹੜਾ ਮਸਾਲਾ ਹੈ ਉਹ ਪ੍ਰੋਪਰ ਇਹਦੇ ਵਿੱਚ ਨਹੀਂ ਰਲ ਪਾਉਂਦਾ ਹੈਗਾ। ਇਸੇ ਕਰਕੇ ਮੈਂ ਜਿਹੜਾ ਪਨੀਰ ਆ ਇਹਨੂੰ ਕੱਦੂਕਸ਼ ਕੀਤਾ ਹੈ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ 2-3 ਮਿੰਟ ਪਕਾ ਲੈਣਾ ਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਹਰਾ ਧਨੀਆ ਐਡ ਕਰ ਦੇਣਾ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਹਨ ਤਾਂ ਮੇਰੀ ਵੀਡੀਓਜ਼ ਨੂੰ ਅੱਗੇ ਵੱਧ ਤੋਂ ਵੱਧ ਆਪਣੇ ਰਿਲੇਟਿਵਸ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਨਾਲ ਹੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਮਿਲ ਸਕੇ। ਤੇ ਮੇਰੀਆਂ ਵੀਡੀਓਜ਼ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।